ਢਿੱਲੋ ਦਾ ਇਹੋ ਹੈ ਸੁਪਨਾ ਕਿ ਸਭ ਤੋਂ ਵਧੀਆ ਹੋਵੇ ਵਾਰਡ ਨੰਬਰ 86 ਆਪਣਾ। ਆਪਣੇ ਵਾਰਡ ਦੇ ਵਿੱਚ ਪੱਕੀਆਂ ਸੜਕਾਂ, ਪੱਕੀਆਂ ਗਲੀਆਂ, ਬਹੁਤ ਵਧੀਆ ਸਟਰੀਟ ਲਾਈਟਾਂ ਦਾ ਪ੍ਰਬੰਧ ਕਰਵਾਉਣਾ ਹੈ। 24 ਘੰਟੇ
ਮੈਂ ਵਾਰਡ ਨੰਬਰ 86 ਤੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਹਾਂ ਤੇ ਅੱਜ ਅਸੀਂ ਸਾਰੀ ਮੇਰੀ ਜਿੰਨੀ ਬੱਗਾ ਜੀ ਦੀ ਟੀਮ ਆ, ਸਾਰੇ ਰਿਸ਼ਵ ਜੀ, ਬੂਟੀ ਜੀ, ਕਾਲਾ ਜੀ, ਕੇਵਲ ਜੀ, ਸਾਡੇ ਮੰਗਾ ਭਾਜੀ, ਕੇਵਲ ਗੁੰਬਰ ਜੀ, ਜਿੰਨੇ ਸਾਰਿਆਂ ਦੇ ਨਾਂ ਲੈਣ ਲੱਗਾ ਤਾਂ ਸਾਰੇ ਨਾਂ ਹੀ ਆਪਣਾ 15 ਮਿੰਟ ਲੱਗ ਜਾਣੇ ਨੇ। ਸਾਰੇ ਨੇ ਅੱਜ ਅਸੀਂ ਪੰਜਾਬ ਨੈਸ਼ਨਲ ਬੈਂਕ ਦੀ ਬੈਕ ਸਾਈਡ 'ਤੇ ਜਿਹੜੀ ਕਲੋਨੀ ਆ 2 ਨੰਬਰ ਟਿਊਬਵੈੱਲ ਵਾਲੀ, ਉੱਥੇ ਅਸੀਂ ਡੋਰ ਟੂ ਡੋਰ ਕਰਕੇ ਆਏ ਹਾਂ ਤੇ ਬਹੁਤ ਪਰਮਾਤਮਾ ਦੀ ਕਿਰਪਾ, ਭਰਾ ਸਾਰੇ ਨਾਲ ਨੇ, ਸਾਰੇ ਭਰਾਵਾਂ ਦੇ ਆਸ਼ੀਰਵਾਦ ਨਾਲ ਬਹੁਤ ਸੋਹਣਾ ਹੋਇਆ, ਬਹੁਤ ਵਧੀਆ ਰਿਸਪਾਂਸ ਮਿਲਿਆ ਤੇ ਬਾਕੀ ਤੁਸੀਂ ਆਪ ਨਾਲ ਦੇਖਿਆ ਹੀ ਆ, ਸਾਰੇ ਪਬਲਿਕ ਕਿਵੇਂ ਚਾਹੁੰਦੀ ਆ ਵੀ ਮਦਨ ਲਾਲ ਬੱਗਾ ਜੀ ਦਾ ਜਿਹੜਾ ਕੈਂਡੀਡੇਟ ਆ ਉਹਨੂੰ ਅਸੀਂ ਕਾਮਯਾਬ ਕਰੀਏ। ਬਸ ਇਹੀ ਚੀਜ਼ਾਂ।
ਫਿਰ ਕੀ ਸੋਚਿਆ ਵਾਰਡ ਦੇ ਵਿੱਚ ਕਿੱਦਾਂ ਦੇ ਕੰਮ ਹੋਣੇ ਚਾਹੀਦੇ?
ਵਾਰਡ ਦੇ ਵਿੱਚ ਦੇਖੋ ਜੀ, ਸਾਡੇ ਸੋਚਣ ਦੀ ਤਾਂ ਲੋੜ ਹੀ ਨਹੀਂ ਪੈਂਦੀ, ਸਾਡੇ ਤਾਂ MLA ਸਾਹਿਬ ਹੀ ਆਪ ਹੀ ਸੋਚੀ ਜਾਂਦੇ ਨੇ। ਸਾਨੂੰ ਤਾਂ ਥੱਲੇ ਤੱਕ ਤਾਂ ਅਸੀਂ ਸਿਰਫ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਥੱਲੇ ਸਾਡੇ ਲੈਵਲ 'ਤੇ ਅਸੀਂ ਤਾਂ ਸਲਾਹ ਦੇ ਕੇ ਮਾੜਾ ਮੋਟਾ ਜਿਹੜਾ ਕੰਮ ਕਹੀਏ ਨਾ, ਸਾਡੇ ਨਾਲੋਂ ਪਹਿਲਾਂ ਤਾਂ ਉਹਨਾਂ ਨੇ ਸੋਚਿਆ ਹੁੰਦਾ ਜੀ, ਸਾਨੂੰ ਸੋਚਣ ਦੀ ਇੰਨੀ ਲੋੜ ਨਹੀਂ ਪੈਂਦੀ MLA ਸਾਹਿਬ ਦੇ ਹੁੰਦੇ ਹੋਏ।
ਅੱਛਾ, ਕਿੱਦਾਂ ਦਾ ਪਿਆਰ ਮਿਲਿਆ? ਕਿੱਦਾਂ ਦਾ ਪਿਆਰ ਮਿਲ ਰਿਹਾ ਲੋਕਾਂ ਦਾ?
ਬਹੁਤ ਸੋਹਣਾ, ਬਹੁਤ ਸੋਹਣਾ ਪਿਆਰ, ਮੁਹੱਬਤ, ਸਤਿਕਾਰ ਸਾਰਿਆਂ ਦਾ, ਜਿਹਦੇ ਵੀ ਘਰੇ ਗਏ ਆ ਸਾਰਿਆਂ ਨੇ ਬਹੁਤ ਵਧੀਆ ਰਿਸਪਾਂਸ ਦਿੱਤਾ ਜੀ।
ਲੋਕਾਂ ਨੂੰ ਕੀ ਮੈਸੇਜ ਦੋਗੇ?
ਮੈਂ ਤਾਂ ਇਹੀ ਮੈਸੇਜ ਦਊਂਗਾ ਸਾਰਿਆਂ ਨੂੰ ਜੀ, ਹੱਥ ਜੋੜ ਕੇ ਬੇਨਤੀ ਆ, ਕਿਰਪਾ ਕਰਨ 21 ਤਰੀਕ ਨੂੰ ਝਾੜੂ ਦੇ ਨਿਸ਼ਾਨ 'ਤੇ ਮੋਹਰਾਂ ਪਾ ਕੇ ਜਿੰਨੇ ਵੀ ਸਾਡੀ ਪਾਰਟੀ ਦੇ ਕੈਂਡੀਡੇਟ ਨੇ, ਵਿੱਚ ਹੀ ਮੈਂ ਵਾਂ ਜਾਂ 86 ਨੰਬਰ ਵਾਰਡ ਤੋਂ ਮਨਜੀਤ ਸਿੰਘ, ਸਾਰਿਆਂ ਨੂੰ ਝਾੜੂ ਦਾ ਬਟਨ ਦਬਾ ਕੇ ਸਾਰਿਆਂ ਨੂੰ ਕਾਮਯਾਬ ਕਰਨ ਤੇ ਜਿਹਦੇ ਨਾਲ ਸਾਡੀ ਸਰਕਾਰ ਨੂੰ ਤਾਕਤ ਮਿਲੇ, ਸਾਡੇ MLA ਸਾਹਿਬ ਨੂੰ ਤਾਕਤ ਮਿਲੇ, ਜਿਹਦੇ ਨਾਲ ਅਸੀਂ ਆਪਦੇ ਫੰਡ ਵੱਧ ਤੋਂ ਵੱਧ ਇੱਥੇ ਲਿਆ ਕੇ ਆਪਦੇ ਇਲਾਕੇ ਨੂੰ ਜਿਹੜਾ ਸੁੰਦਰ ਹੈ ਉਦੋਂ ਹੋਰ ਸੁੰਦਰ ਬਣਾਉਣ ਦੀ ਕੋਸ਼ਿਸ਼ ਕਰੀਏ।
ਅਸੀਂ ਸਾਰੇ ਵਾਰਡ 86 ਦੇ ਵਸਨੀਕ ਹਾਂ ਤੇ ਇੱਥੇ ਵਾਰਡ 86 ਤੋਂ ਆਮ ਆਦਮੀ ਪਾਰਟੀ ਦੇ ਸਰਦਾਰ ਮਨਜੀਤ ਸਿੰਘ ਢਿੱਲੋ, ਜਿਨ੍ਹਾਂ ਨੂੰ ਚੌਧਰੀ ਮਦਨ ਲਾਲ ਜੀ ਬੱਗਾ ਜੀ ਨੇ ਟਿਕਟ ਦੇ ਕੇ ਨਵਾਜਿਆ, ਤੇ ਇਹ ਜਿਹੜੇ ਮਨਜੀਤ ਸਿੰਘ ਢਿੱਲੋ ਨੇ ਜ਼ਮੀਨੀ ਪੱਧਰ ਨਾਲ ਜੁੜੇ ਹੋਏ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਹਰ ਸਮੱਸਿਆ ਦਾ ਪਤਾ ਵਾ, ਹਰ ਮੁਹੱਲੇ ਦਾ ਪਤਾ, ਹਰ ਆਦਮੀ ਦਾ ਪਤਾ ਵਾ। ਤੇ ਜਿਹੜਾ ਜਿਹੜਾ ਜਿੱਦਾਂ ਵੀ ਕੋਈ ਮੁਹੱਲੇ ਦਾ ਕੋਈ ਵੀ ਇਹਨਾਂ ਕੋਲ ਅਪਰੋਚ ਕਰਦਾ ਵੀ ਆਹ ਕੰਮ ਕਰਨਾ ਵਾ, ਇੱਦਾਂ ਹੋਣਾ ਚਾਹੀਦਾ ਵਾ, ਇਮੀਡੀਏਟਲੀ ਤੁਰੰਤ ਕੰਮ ਹੋ ਜਾਂਦਾ ਵਾ। ਤੇ ਚੌਧਰੀ ਮਦਨ ਲਾਲ ਬੱਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਕੰਮ ਕਰਕੇ ਇਹਨਾਂ ਨੂੰ ਅਸੀਂ ਜਿਤਾ ਕੇ ਉਹਨਾਂ ਦੇ ਬੱਗਾ ਜੀ ਦੇ ਹੱਥ ਮਜ਼ਬੂਤ ਕਰਨੇ ਆ। ਤੇ ਅਸੀਂ ਸਾਰੇ ਵਾਰਡ ਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਸਰਦਾਰ ਮਨਜੀਤ ਸਿੰਘ ਢਿੱਲੋ ਨੂੰ ਵੋਟਾਂ ਪਾ ਕੇ ਜਿਤਾਓ ਤੇ ਵੱਧ ਤੋਂ ਵੱਧ ਬੱਗਾ ਜੀ ਦੇ ਹੱਥ ਮਜ਼ਬੂਤ ਕਰੀਏ।
ਬਹੁਤ ਵਧੀਆ ਉਤਸ਼ਾਹ ਦੇ ਨਾਲ ਲੋਕਾਂ ਦਾ ਅਸੀਂ ਦੇਖਦੇ ਹਾਂ, ਜਦੋਂ ਡੋਰ ਟੂ ਡੋਰ ਜਾਂਦੇ ਹਾਂ, ਲੋਕ ਆਪ ਘਰੋਂ ਨਿਕਲ ਕੇ ਢਿੱਲੋਂ ਸਾਹਿਬ ਦੀ ਹਮਾਇਤ ਕਰਦੇ ਆ ਵੀ ਕਿਤੇ ਨਾ ਕਿਤੇ ਬੱਗਾ ਜੀ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਨੇ ਚੁਣਿਆ ਔਰ ਬਹੁਤ ਵਧੀਆ ਕੈਂਡੀਡੇਟ ਵੀ ਸਾਨੂੰ ਪਰਮਾਤਮਾ ਨੇ ਪਾਰਟੀ ਵੱਲੋਂ ਦਿੱਤਾ ਗਿਆ ਕਿ ਸਰਦਾਰ ਮਨਜੀਤ ਸਿੰਘ ਢਿੱਲੋਂ ਪਰਿਵਾਰ ਜਿਹੜਾ ਪਿਛਲੇ ਲੰਮੇ ਅਰਸੋਂ ਇਸ ਹਲਕੇ ਦੀ ਸੇਵਾ ਕਰਦਾ ਆ ਰਿਹਾ ਔਰ ਉਸ ਸੇਵਾ ਦੇ ਬਦਲੇ ਅੱਜ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਕਿ ਦੁਬਾਰਾ ਤੋਂ ਉਸ ਪਰਿਵਾਰ ਨੂੰ ਪਾਰਟੀ ਨੇ ਟਿਕਟ ਦੇ ਕੇ ਸਾਡੀ ਕਚਹਿਰੀ 'ਚ ਭੇਜਿਆ। ਉਹ ਤਾਂ ਤਰੀਕ ਦੀ ਸਿਰਫ ਅਨਾਉਂਸਮੈਂਟ ਦੇਖਦੇ ਵੀ ਕਦੋਂ 21 ਤਰੀਕ ਆਵੇ ਤੇ ਅਸੀਂ ਜਾ ਕੇ ਸਰਦਾਰ ਮਨਜੀਤ ਸਿੰਘ ਢਿੱਲੋਂ ਦੇ ਝਾੜੂ ਦੇ ਬਟਨ ਨੂੰ ਦਬਾ ਕੇ ਅਸੀਂ ਇਹਨਾਂ ਨੂੰ ਕਾਮਯਾਬ ਬਣਾ ਕੇ ਕਾਰਪੋਰੇਸ਼ਨ ਦੇ ਹਾਊਸ 'ਚ ਭੇਜੀਏ, ਤਾਂ ਜੋ ਜਿਹੜੇ ਰਹਿੰਦੇ ਹੋਏ ਵਾਰਡ ਦੇ ਕੰਮ ਅਸੀਂ ਉਹਨਾਂ ਨੂੰ ਪੂਰਾ ਕਰਾ ਸਕੀਏ।
ਕੋਈ ਦੋ ਰਾਏ ਨਹੀਂ ਹੈ, ਜਿਹੜਾ ਢਿੱਲੋਂ ਪਰਿਵਾਰ ਹੈ ਸਟਾਰਟਿੰਗ ਤੋਂ ਹੀ ਸਮਾਜ ਦੀ ਸੇਵਾ ਕਰਦਾ ਆਇਆ ਹੈ। ਸਰਦਾਰ ਮਨਜੀਤ ਸਿੰਘ ਢਿੱਲੋਂ ਜੀ ਦੇ ਜਿਹੜੇ ਰੀਅਲ ਬ੍ਰਦਰ ਸਰਦਾਰ ਅਜੀਤ ਸਿੰਘ ਢਿੱਲੋਂ ਜੀ ਵੀ ਇਸ ਏਰੀਏ ਦੇ ਸਾਡੇ ਕੌਂਸਲਰ ਰਹੇ ਹੈ ਤੇ ਉਹਨਾਂ ਨੇ ਇਹਦੇ 'ਚ ਕੋਈ ਦੋ ਰਾਏ ਨਹੀਂ। ਮਨਜੀਤ ਸਿੰਘ ਢਿੱਲੋਂ ਜੀ ਦੇ ਟਾਈਮ ਹੁਣ ਵੀ, ਹੁਣ ਸਰਕਾਰ ਨੇ ਇਹਨਾਂ ਨੂੰ ਟਿਕਟ ਦੇ ਕੇ ਨਿਵਾਜਿਆ ਹੈ। ਟਿਕਟ ਤਾਂ ਅਸੀਂ ਜਿੱਤਾਂਗੇ, ਪਰ ਵਧੀਆ ਲੀਡ ਦੇ ਨਾਲ, ਵਧੀਆ ਲੀਡ ਲੈਣਾ ਚਾਹੁੰਦੇ ਹਾਂ, ਕਿਉਂਕਿ ਇਹਨਾਂ ਨੇ ਪਾਣੀ, ਸੀਵਰੇਜ, ਬਿਜਲੀ ਦਾ ਕੋਈ ਵੀ ਜਿਹੜਾ ਕੰਮ ਹੈ, 24 ਘੰਟੇ ਆਪ ਜ਼ਮੀਨੀ ਸਤਰ ਤੇ ਉਤਰ ਕੇ ਜਿਹੜਾ ਹੈ ਪਬਲਿਕ ਦਾ ਕੰਮ ਕਰਾ ਰਹੇ ਹੈ ਤੇ ਮੇਰੇ ਹਿਸਾਬ ਨਾਲ ਸਰਦਾਰ ਮਨਜੀਤ ਸਿੰਘ ਢਿੱਲੋਂ ਤੋਂ ਵਧੀਆ ਕੈਂਡੀਡੇਟ ਇਸ ਵਾਰਡ ਨੂੰ ਨਹੀਂ ਮਿਲ ਸਕਦਾ।
ਕਿੱਦਾਂ ਦੇ ਕੰਮ ਹੋਣੇ ਚਾਹੀਦੇ ਇਲਾਕੇ ਦੇ ਹੋਰ?
ਦੇਖੋ ਜੀ, ਜਿੱਦਾਂ ਦੇ ਕੰਮ ਅਸੀਂ ਆਪ ਦੇਖ ਰਹੇ ਹਾਂ, ਮੈਂ ਇਸ ਵਾਰਡ ਦਾ ਆਪ ਹੈ। ਇਸ ਵਾਰਡ ਦੇ ਵਿੱਚ ਸਾਡੇ ਗੁਲਸ਼ਨ ਕੁਮਾਰ ਬੁੱਟੀ ਜੀ, ਡਾਕਟਰ ਕਪੂਰ ਸਾਹਿਬ, ਸਾਰੇ ਅਲੱਗ-ਅਲੱਗ ਪੂਰੇ ਵਾਰਡ ਦੇ ਅਸੀਂ ਸਾਰੇ ਨੁਮਾਇੰਦੇ ਇੱਥੇ ਖੜ੍ਹੇ ਹਾਂ। ਸਾਡੇ ਵਾਰਡ ਦੇ ਵਿੱਚ 24 ਘੰਟੇ ਜਿਹੜਾ ਪਾਣੀ ਹੈ, ਪ੍ਰੋਪਰ ਪਾਣੀ ਨਾਲ ਪਾਣੀ ਆ ਰਿਹਾ, ਸੀਵਰੇਜ ਨਾਲ ਸੀਵਰੇਜ ਪੈ ਰਿਹਾ, ਹਰ ਹਰ ਚੀਜ਼ ਦੀ ਹਰ ਸਮੱਸਿਆ ਦਾ ਹੱਲ ਨਾਲੋਂ ਨਾਲ ਹੋ ਰਿਹਾ ਢਿੱਲੋਂ ਸਾਹਿਬ ਦੀ ਬਦੌਲਤ। ਸਾਡੇ ਐਮਐਲਏ ਸਾਹਿਬ ਹੈ ਮਦਨ ਲਾਲ ਬੱਗਾ ਜੀ, ਉਹ ਵੀ ਤੁਹਾਨੂੰ ਪਤਾ, ਤੁਸੀਂ ਆਪ ਸਾਰਾ ਦਿਨ ਜ਼ਮੀਨੀ ਸਤਰ ਤੇ ਦੇਖਦੇ ਹੋ, ਸਾਰੇ ਡਾਊਨ ਟੂ ਅਰਥ ਹੋ ਕੇ ਆਪ ਸਾਰੇ ਕੰਮ ਚੱਲ ਰਹੇ ਹੈ। ਤੇ ਮੈਂ ਕਹਿੰਦਾ, ਮੈਂ ਵਾਰਡ ਨੰਬਰ 86 ਦੇ ਮੁਹੱਲਾ ਨਿਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਸਰਦਾਰ ਮਨਜੀਤ ਸਿੰਘ ਢਿੱਲੋਂ ਜੀ ਨੂੰ ਵੱਧ ਤੋਂ ਵੱਧ ਲੀਡ ਦੇ ਨਾਲ ਆਪਾਂ ਸਾਰੇ ਰਲ ਮਿਲ ਕੇ ਜਿਤਾਈਏ।
ਮੈਂ ਵਾਰਡ ਨੰਬਰ 86 ਦੇ ਸਾਰੇ ਹੀ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਚੌਧਰੀ ਇਹ ਸਰਦਾਰ ਮਨਜੀਤ ਸਿੰਘ ਢਿੱਲੋਂ ਜੀ ਨੂੰ ਵੋਟ ਪਾ ਕੇ ਕਾਮਯਾਬ ਬਣਾਓ, ਝਾੜੂ ਦੇ ਬਟਨ ਦਬਾਓ। ਚੌਧਰੀ ਮਦਨ ਲਾਲ ਬੱਗਾ ਜਿੰਦਾਬਾਦ। ਮੈਂ ਸਰਦਾਰ
ਵੋਟਾਂ ਲੈਣ ਆਏ ਆ।
ਅਸੀਂ ਪੂਰਾ ਮਹੱਲਾ ਜੀ, ਅਸੀਂ ਨਾਲ ਹੈ ਭਾਜੀ ਦੇ ਜੀ।
ਕਹਿੰਦੇ ਸਮਾਜ ਸੇਵਕ ਬਹੁਤ ਕਰ ਰਹੇ ਹੈ।
ਬਹੁਤ ਸੇਵਾ ਕੀਤੀ, ਤਦੀ ਕਰਕੇ ਨਾ ਵੋਟਾਂ ਪੈਣੀਆਂ ਜੀ, ਪਤਾ ਲੱਗਣਾ ਤੁਹਾਨੂੰ 21 ਤਰੀਕ ਨੂੰ ਜੀ।
ਵੋਟਰਾਂ ਨੂੰ ਕੀ ਅਪੀਲ ਕਰੋਗੇ ਵੋਟ?
ਵੋਟਰਾਂ ਨੂੰ ਇਹੀ ਅਪੀਲ ਕਰਦਾ ਜੀ, ਤੁਸੀਂ ਝਾੜੂ ਵਾਲਾ ਬਟਨ ਦਬਾ ਕੇ ਭਾਜੀ ਨੂੰ ਕਾਮਯਾਬ ਬਣਾਓ, ਮਨਜੀਤ ਸਿੰਘ ਢਿੱਲੋਂ ਜੀ ਨੂੰ। ਇਹਨਾਂ ਦੀ ਕਾਮਯਾਬੀ ਸਾਡੀ ਆਪਣੀ ਕਾਮਯਾਬੀ ਹੈ ਜੀ।